ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੀਆਂ ਸਮੂਹ ਆਂਗਣਵਾੜੀ ਵਰਕਰ ਹੈਲਪਰ ਭੈਣਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਅੱਜ ਡਾਇਰੈਕਟਰ ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਦੇ ਦਫ਼ਤਰ ਦੇ ਵਿੱਚ ਮੈਂ ਆਂਗਣਵਾੜੀ ਵਰਕਰਾਂ ਹੈਲਪਰਾਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਗੱਲ ਕਰਨ ਵਾਸਤੇ ਗਈ ਸੀ, ਕਿਉਂਕਿ ਪਿਛਲੇ 4 ਮਹੀਨੇ ਤੋਂ ਆਂਗਣਵਾੜੀ ਵਰਕਰ ਹੈਲਪਰ ਨੂੰ ਮਾਣ ਭੱਤਾ ਨਹੀਂ ਮਿਲ ਰਿਹਾ, ਜਿਹੜਾ ਸੈਂਟਰ ਸ਼ੇਅਰ ਆਉਣਾ ਹੁੰਦਾ, ਤੇ ਬਹੁਤ ਬੁਰੀ ਹਾਲਤ ਦੇ ਵਿੱਚੋਂ ਵਰਕਰਾਂ ਗੁਜ਼ਰ ਰਹੀਆਂ। ਸਰਕਾਰ ਹਰ ਰੋਜ਼ ਵਰਕਰਾਂ ਤੇ ਵਰਕਲੋਡ ਪਾ ਰਹੀ ਹੈ, FRS ਕਰੋ, ਆਹ ਕੰਮ ਕਰੋ, ਆਹ ਕੰਮ ਕਰੋ, ਸਾਰੀ ਦਿਹਾੜੀ ਉਹਨਾਂ ਨੂੰ ਫੋਨ ਤੇ ਲਾਈ ਰੱਖਦੇ ਆ। ਫੋਨ ਦੇ ਪੈਸੇ ਵੀ ਕੋਲੋਂ ਤੇ ਫੋਨ ਵੀ ਕੋਲੋਂ। ਸੋ ਕਹਿਣ ਦਾ ਮੇਰਾ ਭਾਵ ਹੈ ਕਿ ਕੰਮ ਵਾਸਤੇ ਤਾਂ ਅਸੀਂ ਆਂਗਣਵਾੜੀ ਵਰਕਰਾਂ ਸਰਕਾਰ ਨੂੰ ਦਿਸਦੀਆਂ, ਹੈਲਪਰਾਂ ਦਿਸਦੀਆਂ, ਪਰ ਮਾਣ ਭੱਤਾ ਦੇਣ ਦੇ ਨਾਂ ਤੇ ਕੋਈ ਨਹੀਂ ਦਿਸਦਾ। ਸੋ ਅੱਜ ਮੈਂ ਗੱਲ ਕਰਕੇ ਆਈ ਹਾਂ ਕਿ ਜੇਕਰ 2 ਹਫ਼ਤਿਆਂ ਦੇ ਅੰਦਰ ਅੰਦਰ ਆਂਗਣਵਾੜੀ ਵਰਕਰਸ ਹੈਲਪਰਸ ਨੂੰ ਉਹਨਾਂ ਦਾ ਸੈਂਟਰ ਸ਼ੇਅਰ ਨਹੀਂ ਦਿੱਤਾ ਗਿਆ, ਤਾਂ ਸਾਡੀ ਜਥੇਬੰਦੀ ਸੰਘਰਸ਼ ਕਰਨ ਲਈ ਮਜਬੂਰ ਹੋਊਗੀ। ਪਿਛਲੇ ਸਮੇਂ ਦੇ ਵਿੱਚ ਵੀ ਮੈਂ ਤੇ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਸਰਕਾਰ ਦੇ ਨਾਲ ਸਾਡਾ ਤਕੜਾ ਕਲੈਸ਼ ਖੜਾ ਹੋਇਆ ਸੀ, ਅਸੀਂ ਬਲਜੀਤ ਕੌਰ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਸੀ, ਤਾਂ 14 ਮਹੀਨਿਆਂ ਦੀ ਜਿਹੜੀ ਮਾਣ ਭੱਤਾ ਸੀ ਉਹ ਆਂਗਣਵਾੜੀ ਵਰਕਰਾਂ ਨੂੰ, NGO ਵਾਲਿਆਂ ਨੂੰ ਨਹੀਂ ਮਿਲਿਆ ਸੀ, ਤੇ ਦੂਜੀਆਂ ਜਿਹੜੀਆਂ ਵਰਕਰ ਹੈ ਵਿਭਾਗ ਵਾਲੀਆਂ, ਉਹਨਾਂ ਨੂੰ 6-6 ਮਹੀਨੇ ਦਾ ਮਾਣ ਭੱਤਾ ਨਹੀਂ ਮਿਲਿਆ ਸੀ। ਜੇ ਆਂਗਣਵਾੜੀ ਵਰਕਰ ਮਾਣ ਭੱਤਾ ਲੈਣ ਵਾਸਤੇ ਵੀ ਧਰਨਾ ਮੁਜ਼ਾਹਰਾ ਨਹੀਂ ਕਰ ਸਕਦੀਆਂ, ਤਾਂ ਫਿਰ ਕਿਵੇਂ ਕਰਨਗੀਆਂ? ਤਾਂ ਸਰਕਾਰ ਆਂਗਣਵਾੜੀ ਵਰਕਰਾਂ ਨੂੰ ਆਪਦਾ ਹੱਕ ਲੈਣ ਵਾਸਤੇ, ਕੰਮ ਬਦਲੇ ਤਨਖਾਹ ਲੈਣ ਵਾਸਤੇ ਵੀ ਧਰਨਾ ਮੁਜ਼ਾਹਰਾ ਕਰਨ ਤੋਂ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਦੂਜਾ ਜਿਹੜਾ ਸਰਕਾਰ ਨੇ ਕੀਤਾ ਕਿ ਜਿਹੜੀਆਂ ਆਂਗਣਵਾੜੀ ਵਰਕਰਾਂ ਹੈਲਪਰਾਂ ਦੀਆਂ ਜਿਹੜੀ ਭਰਤੀ ਕਰਨੀ ਆ, ਉਹਦੇ ਵਾਸਤੇ ਜਿਹੜੇ ਇਹਨਾਂ ਨੇ ਰੂਲ ਬਣਾਏ ਆ, ਉਹ ਜਿਹੜੀਆਂ ਕੰਮ ਕਰ ਰਹੀਆਂ ਆਂਗਣਵਾੜੀ ਵਰਕਰਾਂ ਹੈਲਪਰਾਂ, ਉਹਨਾਂ ਲਈ ਬਹੁਤ ਖਤਰਨਾਕ ਹੈ। ਉਹਦੇ ਵਿੱਚ ਇਹਨਾਂ ਨੇ ਜਿਹੜੀ ਹੈਲਪਰ ਹੈ ਉਹਦੀ ਪ੍ਰਮੋਸ਼ਨ ਹੈ, ਉਹਦੇ ਵਾਸਤੇ ਇਹਨਾਂ ਨੇ ਬੰਦਿਸ਼ ਲਾਈ ਕਿ ਉਹ BA ਹੋਣੀ ਚਾਹੀਦੀ ਹੈ। ਅਸੀਂ ਉਹਦੇ ਲਈ ਸੰਘਰਸ਼ ਕੀਤਾ ਵੀ ਉਹ BA ਦੀ ਸ਼ਰਤ ਹਟਾਓ, ਤਾਂ ਇਹਨਾਂ ਨੇ ਚੱਕ ਕੇ ਪਲੱਸ 2 ਲਾਤੀ। ਹੁਣ ਕਈ ਹੈਲਪਰ ਸਾਡੀਆਂ ਜਿਹੜੀਆਂ ਦੇ 10 ਸਾਲ ਦਾ ਤਜਰਬਾ ਹੈ, 15 ਸਾਲ ਦਾ ਤਜਰਬਾ ਹੈ, ਉਹ ਮੈਟ੍ਰਿਕ ਪਾਸ ਹੈ ਤੇ ਉਹਨਾਂ ਨੂੰ ਹੁਣ ਇਹਨਾਂ ਨੇ ਬਾਹਰ ਕਰਤਾ। ਅਸੀਂ ਉਹਦੇ ਲਈ ਵੀ ਲੜ ਰਹੇ ਹਾਂ। ਅਸੀਂ ਗਰਾਊਂਡ ਲੈਵਲ ਤੇ ਵੀ ਸੰਘਰਸ਼ ਕਰ ਰਹੀ ਹਾਂ, ਤਾਂ ਅਸੀਂ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਗਈਆਂ ਕਿ ਇਹਨੂੰ ਰੋਕਿਆ ਜਾਵੇ ਵੀ ਇਹ ਸਾਡੇ ਹੱਕਾਂ ਤੇ ਡਾਕਾ। ਦੂਸਰਾ, ਇਹਨਾਂ ਨੇ ਸਾਡੀਆਂ ਛੁੱਟੀਆਂ ਜਿਹੜੀਆਂ ਵਿਦਆਊਟ ਪੇ ਛੁੱਟੀ ਲੈਣ ਦਾ ਅਧਿਕਾਰ ਹਰ ਮੁਲਾਜ਼ਮ ਨੂੰ ਹੈ, ਤੇ ਅਸੀਂ ਤਾਂ ਮੁਲਾਜ਼ਮ ਵੀ ਹੈ ਨਹੀਂ, ਆਂਗਣਵਾੜੀ ਵਰਕਰ ਮੁਲਾਜ਼ਮ ਨਹੀਂ ਹੈਗਾ, ਸੋਸ਼ਲ ਵਰਕਰ ਹੈ। ਇਹਨਾਂ ਨੇ ਕਹਿਤਾ ਕਿ ਜੇ ਕੋਈ ਆਂਗਣਵਾੜੀ ਵਰਕਰ 20 ਤੋਂ ਵੱਧ ਛੁੱਟੀਆਂ ਲਊ ਤਾਂ ਉਹਦੀ ਇੰਕਰੀਮੈਂਟ ਬੰਦ ਕਰੋ। ਉਹਦੇ ਲਈ ਵੀ ਅਸੀਂ ਲੜ ਰਹੇ ਹਾਂ ਕਿ ਤੁਸੀਂ ਇੰਕਰੀਮੈਂਟ ਕਿਵੇਂ ਬੰਦ ਕਰ ਦੋਗੇ, ਇਹ ਤਾਂ ਗੈਰ ਕਾਨੂੰਨੀ ਹੈ। ਇਹ ਤਾਂ ਕਿਸੇ ਦਾ ਬਿਲਕੁਲ ਹੀ ਤੁਸੀਂ ਸਾਹ ਘੁੱਟਣ ਵਾਲਾ ਜਿਹੜਾ ਉਹਨਾਂ ਦਾ ਸੰਵਿਧਾਨਕ ਹੱਕ ਆ ਉਹ ਹੀ ਮਾਰ ਰਹੇ ਹੋ, ਗੁਲਾਮੀ ਵਾਲੀ ਪ੍ਰਥਾ ਬਣਾ ਰਹੇ ਹੋ। ਸੋ ਇਹਦੇ ਖਿਲਾਫ ਵੀ ਜਿਹੜਾ ਸੰਘਰਸ਼ ਕਰ ਰਹੇ ਆ। ਤੀਜਾ ਜਿਹੜਾ ਸਾਡੀਆਂ ਆਂਗਣਵਾੜੀ ਵਰਕਰਸ ਹੈਲਪਰਸ PMMVY ਦੇ ਵਿੱਚ ਕੰਮ ਕਰਦੀਆਂ ਜਾਂ ਪੋਸ਼ਣ ਟਰੈਕਰ ਤੇ ਕੰਮ ਕਰਦੀਆਂ, ਉਹਨਾਂ ਨੂੰ ਪੈਸੇ ਹੀ ਨਹੀਂ ਦਿੰਦੇ ਇਹ।
2017 ਤੋਂ ਸਾਡੀਆਂ ਆਂਗਣਵਾੜੀ ਵਰਕਰਸ ਹੈਲਪਰਸ ਦੇ ਪੈਸੇ ਪੈਂਡਿੰਗ ਸੀ। ਜਿਹੜੀ ਔਰਤ ਹੈਗੀ ਹੈ ਸਕੀਮ ਦੇ ਵਿੱਚ, ਜਿਹੜੀ ਗਰਭਵਤੀ ਔਰਤ ਆ, ਉਹਨੂੰ ਉਹਦੇ ਅਕਾਊਂਟ ਦੇ ਵਿੱਚ ਪੈਸੇ ਚਲੇ ਜਾਂਦੇ, ਆਂਗਣਵਾੜੀ ਵਰਕਰ ਦੇ ਅਕਾਊਂਟ 'ਚ ਪੈਸੇ ਕਿਉਂ ਨਹੀਂ ਜਾਂਦੇ? 17 ਤੋਂ ਅਸੀਂ ਮੰਗ ਕਰਦੇ ਸੀ, ਲਗਾਤਾਰ ਅਸੀਂ ਮੰਗ ਕਰ ਰਹੇ ਸੀ ਕਿ ਜਿਹੜੇ ਆਂਗਣਵਾੜੀ ਵਰਕਰ ਹੈਗੇ ਆ, ਜਦੋਂ ਔਰਤ ਦੇ ਖਾਤੇ 'ਚ ਪੈਸੇ ਜਾਂਦੇ ਆ, ਆਂਗਣਵਾੜੀ ਵਰਕਰ ਦੇ ਖਾਤੇ 'ਚ ਵੀ ਪੈਸੇ ਆਉਣੇ ਚਾਹੀਦੇ ਆ। ਸੈਂਟਰ ਸਰਕਾਰ ਉਹਦੇ ਲਈ 200 ਰੁਪਇਆ ਵਰਕਰ ਤੇ 100 ਰੁਪਇਆ ਹੈਲਪਰ ਦਿੰਦੀ ਹੈ, ਪਰ ਪੰਜਾਬ ਦੀ ਸਰਕਾਰ ਨੇ ਕੀ ਕੀਤਾ? ਉਹਨੂੰ 100 ਰੁਪਇਆ ਵਰਕਰ ਕਰਤਾ, 50 ਰੁਪਏ ਹੈਲਪਰ ਕਰਤੇ ਤੇ ਉਹ ਵੀ 2017 ਤੋਂ ਨਹੀਂ ਦਿੱਤੇ। ਪਰ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਹੁਣ ਜਿਹੜਾ ਹੈਗਾ ਸਰਕਾਰ ਨੇ, ਸੈਂਟਰ ਸਰਕਾਰ ਨੇ ਉਹ ਆਪਦੇ ਹੱਥ ਦੇ ਵਿੱਚ ਕਮਾਂਡ ਲੈ ਲਈ। ਜਿਹੜੀ ਸਾਡੀ ਮੰਗ ਸੀਗੀ, ਉਹਦੀ ਬਕਾਇਦਾ ਇੱਕ ਲੈਟਰ ਜਿਹੜੀ ਹੈਗੀ ਆ, ਉਹ ਮੈਨੂੰ ਮਿਲ ਗਈ ਹੈ ਕਿ ਹੁਣ ਪੈਸੇ ਜਿਹੜੇ ਉਹਨਾਂ ਨੇ ਪੰਜਾਬ ਸਰਕਾਰ ਨੂੰ ਨਹੀਂ ਦੇਣੇ, ਉਹ ਆ ਲੈਟਰ ਹੈ ਕਿ ਪੈਸੇ ਸਿੱਧੇ ਆਂਗਣਵਾੜੀ ਵਰਕਰ, ਜਦੋਂ ਔਰਤ ਦੇ ਖਾਤੇ 'ਚ ਪੈਸੇ ਜਾਣਗੇ, ਨਾਲ ਹੀ ਆਂਗਣਵਾੜੀ ਵਰਕਰ ਦੇ ਖਾਤੇ 'ਚ ਪੈਸੇ ਚਲੇ ਜਾਣਗੇ। ਸੋ ਇਹ ਸਾਡੀ ਇੱਕ ਬਹੁਤ ਵੱਡੀ ਅਚੀਵਮੈਂਟ ਹੈ, ਜਿਹੜੀ ਅਸੀਂ ਬਹੁਤ ਚਿਰ ਤੋਂ ਮੰਗ ਕਰ ਰਹੀਆਂ ਸੀ ਕਿ ਸੈਂਟਰ ਸਰਕਾਰ ਬੰਦ ਕਰੇ ਪੰਜਾਬ ਸਰਕਾਰ ਨੂੰ ਪੈਸੇ ਦੇਣੇ। ਜਦੋਂ ਔਰਤ ਨੂੰ ਖਾਤੇ 'ਚ ਸਿੱਧੇ ਸੈਂਟਰ ਸਰਕਾਰ ਪੈਸੇ ਪਾ ਰਹੀ ਹੈ PMMVY ਦੇ, ਪ੍ਰਧਾਨ ਮੰਤਰੀ ਮਾਤਰਤਵ ਵੰਦਨਾ ਯੋਜਨਾ ਦੇ, ਤੇ ਆਂਗਣਵਾੜੀ ਵਰਕਰ ਦੇ ਖਾਤੇ 'ਚ ਪੈਸੇ ਕਿਉਂ ਨਹੀਂ ਪੈਂਦੇ? ਸੋ ਉਹ ਹੁਣ ਹੈਗਾ ਕਿ ਜਿਹੜੇ ਪਿਛਲੇ ਪੈਸੇ ਵੀ ਜਿਨ੍ਹਾਂ ਦੇ ਵੀ ਰਹਿੰਦੇ ਆ, ਉਹ ਵੀ ਆਉਣਗੇ ਤੇ ਨਵਾਂ ਜਿਹੜਾ ਵੀ ਔਰਤ ਦੇ ਖਾਤੇ 'ਚ ਜਦੋਂ ਪੈਸੇ ਆਊ, ਨਾਲੇ ਪੈਸੇ ਹੁਣ ਪੂਰੇ ਆਉਣਗੇ। ਇੱਥੇ ਇਹ ਵੀ ਮੈਂ ਦੱਸਣਾ ਚਾਹੁੰਦੀ ਆ ਵੀ ਜਿਹੜਾ 100 ਰੁਪਇਆ ਪੰਜਾਬ ਸਰਕਾਰ ਖਾ ਰਹੀ ਸੀ, ਉਹ ਵੀ ਬੰਦ ਹੋ ਗਿਆ। ਵਰਕਰ ਨੂੰ 200 ਰੁਪਇਆ ਤੇ ਹੈਲਪਰ ਨੂੰ 100 ਰੁਪਇਆ ਮਿਲੂਗਾ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਮੈਂ ਆਂਗਣਵਾੜੀ ਵਰਕਰ ਹੈਲਪਰਾਂ ਦੇ ਧਿਆਨ 'ਚ ਲਿਆਉਣਾ ਚਾਹੁੰਦੀ ਸੀ। ਤੇ ਨਾਲ ਹੀ ਭੈਣੋ, ਮੈਂ ਕਹਿਣਾ ਚਾਹੁੰਦੀ ਹਾਂ ਕਿ ਇਹ ਸਰਕਾਰ ਜਿਹੜੀ ਹੈਗੀ ਆ, ਇਹ ਇਕੱਲੇ ਆਂਗਣਵਾੜੀ ਵਰਕਰ ਨਹੀਂ, ਸਾਰੇ ਮੁਲਾਜ਼ਮਾਂ ਦੀ, ਸਾਰੇ ਮਜ਼ਦੂਰਾਂ ਦੀ, ਕਿਸਾਨਾਂ ਦੀ, ਸਭ ਦੀ ਵਿਰੋਧੀ ਹੈ। ਕਿਸਾਨਾਂ ਦੇ ਨਾਲ ਹੁਣ ਕੀ ਕਰ ਰਹੇ ਆ? ਲੈਂਡ ਪੂਲਿੰਗ ਹੋ ਰਹੀ ਹੈ ਉਹਨਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਮਜ਼ਦੂਰਾਂ ਤੋਂ ਤਾਂ ਇਹ ਪਹਿਲਾਂ ਹੀ ਕਣਕ, ਦਾਲ ਸਭ ਕੁਝ ਖੋਹ ਚੁੱਕੇ ਆ। ਪੈਨਸ਼ਨਾਂ ਦਾ ਬੁਰਾ ਹਾਲ ਆ, ਮਹੀਨਾ ਬੀਤ ਜਾਂਦਾ ਹੈ, 2500 ਪੈਨਸ਼ਨ ਕਹਿੰਦੇ ਆ, 1500 ਪੈਨਸ਼ਨ ਦਿੰਦੇ ਆ, ਉਹ ਵੀ ਲਾਸਟ ਤੇ ਜਮਾਂ ਅਖੀਰਲੀਆਂ ਡੇਟਾਂ ਦੇ ਵਿੱਚ ਪੈਨਸ਼ਨ ਪਾਉਂਦੇ ਆ, ਕਈ ਵਾਰ 2 ਮਹੀਨੇ ਪਾਉਂਦੇ ਨਹੀਂ। ਸ਼ਗਨ ਸਕੀਮਾਂ ਬੰਦ ਹੋ ਗਈਆਂ। ਸੋ ਮੈਂ ਜਿਹੜੀ ਗੱਲ ਕਹਿਣਾ ਚਾਹੁੰਦੀ ਹਾਂ ਵੀ ਸਰਕਾਰ ਸਾਰੇ ਪੰਜਾਬ ਦੀ ਵਿਰੋਧੀ ਹੈ, ਲੁੱਟਣ ਤੇ ਲੱਗੇ ਹੋਏ ਆ, ਦਿੱਲੀ ਲੁੱਟ ਕੇ ਲੈ ਕੇ ਜਾ ਰਹੇ ਆ। ਤੇ ਸਾਨੂੰ ਸਾਰੀਆਂ ਭੈਣਾਂ ਨੂੰ ਇਹਨਾਂ ਦੇ ਖਿਲਾਫ, ਭਾਵੇਂ ਅਸੀਂ ਲੜ ਰਹੀਆਂ, ਸਾਨੂੰ ਹੋਰ ਤਕੜੇ ਹੋ ਕੇ ਇਹਨਾਂ ਦੇ ਖਿਲਾਫ ਲੱਕ ਬੰਨ੍ਹ ਕੇ ਲੜਨਾ ਪਊ। ਤੇ ਇਸ ਜਿਹੜੀ ਇਹ ਗੰਦੀ ਸਰਕਾਰ ਹੈ ਪੰਜਾਬ ਦੀ, ਜਿਹੜੀ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਝਾੜੂ ਦੀ ਸਰਕਾਰ, ਅਸੀਂ ਇਹਨੂੰ ਪੰਜਾਬੋਂ ਬਾਹਰ ਕਰੀਏ ਤੇ ਆਪਦੇ ਹੱਕਾਂ ਲਈ ਲੜੀਏ। ਤੇ ਨਾਲ ਹੀ ਮੈਂ ਕਹਿਣਾ ਚਾਹੁੰਦੀ ਹਾਂ, ਮੈਂ ਕਹਿ ਕੇ ਆਈ ਹਾਂ ਕਿ ਜੇ 2 ਹਫ਼ਤਿਆਂ ਦੇ ਅੰਦਰ ਪੈਸੇ ਨਹੀਂ ਆਏ, ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਕਿ 2 ਹਫ਼ਤਿਆਂ ਦੇ ਅੰਦਰ ਅੰਦਰ ਜਿਹੜਾ ਹੈਗਾ ਅਸੀਂ ਸਾਰੇ ਕਾਗਜ਼ ਕਲੀਅਰ ਕਰਕੇ, ਬਜਟ ਹੈਗਾ, ਕਾਗਜ਼ ਨਹੀਂ ਕਲੀਅਰ ਹੁੰਦੇ ਇਹਨਾਂ ਕੋਲੋਂ, ਕਰਕੇ ਅਸੀਂ ਜਿਹੜਾ ਹੈਗਾ ਤੁਹਾਨੂੰ।